ਫਤਿਹ। ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ, ਹਮ ਸੰਤਨ ਸਿਉ ਬਨ ਆਈ। ਪੂਰਬ ਲਿਖਿਆ ਪਾਈ, ਇਹੋ ਮਨ ਤੇਰਾ ਭਾਈ। ਜੁਗੋ ਜੁਗ ਅਟਲ ਚਵਰ ਸਤਰ ਤਖਤ ਦੇ ਮਾਲਕ, ਹਲਤ ਪਲਤ ਕੇ ਰਾਖੇ, ਬਾਲੀ ਕੁਲ ਆਲਮ, ਸਾਂਝੀ ਵਾਲਤਾ ਦੇ ਰਹਿਬਰ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ 'ਚ ਸੁਭਾਗਾ ਸਮਾਂ ਅੰਮ੍ਰਿਤ ਵੇਲੇ ਦਾ ਪ੍ਰਾਪਤ ਹੋਇਆ। ਆਪ ਜੀ ਪਾਵਨ ਬਾਣੀ ਦਾ ਲਾਹਾ ਲੈ ਰਹੇ ਸਾਂ। ਰਹਿੰਦਾ ਸਮਾਂ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜ ਕਰਕੇ ਸਫਲਾ ਕਰਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਪੰਜਵੇਂ ਗੁਰਦੇਵ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਧਨਾਸਰੀ ਰਾਗ ਦੇ ਵਿੱਚ ਆਪ ਜੀ ਨੇ ਬਚਨ ਸ਼ਰਵਣ ਕੀਤਾ। ਇਹ ਪਾਵਨ ਵਚਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਚੌਦਾਂ ਉੱਪਰ ਅੰਕਿਤ ਹੈ। ਇਸ ਪਾਵਨ ਉਪਦੇਸ਼ ਰਾਹੀਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਕਲਯੁਗ ਦੇ ਜੀਵਾਂ ਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ। ਇਸ ਪਾਵਨ ਉਪਦੇਸ਼ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਤ ਸੰਗੀਆਂ ਦੇ ਵਿੱਚ ਜੁੜਨ ਦਾ, ਗੁਰੂ ਨਾਨਕ ਦੀ ਸੰਗਤ ਕਰਨ ਦਾ ਉਪਦੇਸ਼ ਦਿੱਤਾ ਹੈ। ਸੰਬੋਧਨ ਆਪੇ ਨੂੰ ਕੀਤਾ। ਆਪੇ ਨੂੰ ਸੰਬੋਧਨ ਕਰਕੇ ਪਾਤਸ਼ਾਹ ਜੀ ਨੇ ਪ੍ਰੈਕਟੀਕਲ ਜੀਵਨ ਸਾਨੂੰ ਸਮਝਾ ਦਿੱਤਾ। ਹਮ ਸੰਤਨ ਕੀ ਰੇਨ ਪਿਆਰੇ। ਮਹਾਰਾਜ ਜੀ ਕਹਿੰਦੇ ਮੈਂ ਸਤ ਸੰਗੀਆਂ ਦੇ, ਰੇਨ ਕਹਿੰਦੇ ਨੇ ਚਰਨ ਧੂੜ ਨੂੰ, ਕਹਿੰਦੇ ਮੈਂ ਸਤ ਸੰਗੀਆਂ ਦੇ ਚਰਨ ਧੂੜਾਂ। ਜਿਹੜੇ ਸੰਗਤ ਕਰਦੇ ਨੇ, ਸੰਤਨ ਦਾ ਅਰਥ ਹੈ ਸੰਗਤ ਕਰਨ ਵਾਲੇ ਸਤ ਸੰਗੀ ਜਨ। ਸੰਤਨ ਜਿਹੜੇ ਮਾਲਕ ਦੀ ਸਿਫਤ ਸਲਾਹ ਕਰਦੇ ਨੇ, ਜਿਹੜੇ ਪਰਮੇਸ਼ਰ ਦੇ ਉਪਦੇਸ਼ ਦੁਆਰਾ ਤੁਰਦੇ ਹਨ, ਮਹਾਰਾਜ ਕਹਿੰਦੇ ਮੈਂ ਉਹਨਾਂ ਦੀ ਚਰਨ ਧੂੜਾਂ। ਸੁਖਮਨੀ ਸਾਹਿਬ ਦਾ ਬਚਨ ਪੜ੍ਹਦੇ ਆ ਨਾ ਆਪਾਂ। ਸੁਖਮਨੀ ਸਾਹਿਬ ਦੇ ਪਾਵਨ ਵਚਨ ਨੇ, ਏਕ ਕਿਨਕਾ ਕਿਨਕਾ ਜਿਸ ਜੀਵ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਪੰਜਵੇਂ ਗੁਰਦੇਵ ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਮਾਲਕ ਦੀ ਸਿੱਖਿਆ ਦਾ ਇੱਕ ਕਿਣਕਾ ਵਸਦਾ, ਉਹਦੀ ਮਹਿਮਾ ਹੀ ਵਰਣਨ ਨਹੀਂ ਕੀਤੀ ਜਾ ਸਕਦੀ। ਬੋਲੋ ਸਤਨਾਮ। ਇੱਕ ਕਿਣਕਾ ਕਿੰਨਾ ਕੁ ਹੁੰਦਾ? ਭਾਵ ਕਿ ਥੋੜੀ ਜਿਹੀ ਵੀ ਮਾਲਕ ਦੀ ਸਿੱਖਿਆ ਜਿਹਦੇ ਕੋਲ ਹੈ, ਮਾਮੂਲੀ ਜਿਹੀ ਸਿੱਖਿਆ ਜਿਹਦੇ ਕੋਲ ਹੈ, ਇੱਕ ਕਿਣਕਾ ਮਾਤਰ, ਮਹਾਰਾਜ ਕਹਿੰਦੇ ਉਹਦੀ ਵੀ ਮਹਿਮਾ ਵਰਣਨ ਨਹੀਂ ਕੀਤੀ ਜਾ ਸਕਦੀ। ਅੱਗੇ ਵਚਨ ਕੀ ਕਰ ਰਹੇ ਨੇ ਪੰਜਵੇਂ ਗੁਰਦੇਵ? ਤਾਂ ਕੀ ਮਹਿਮਾ ਗਨੀ ਨ ਆਵੈ, ਕਾਂਖੀ ਏਕੈ ਦਰਸ ਤੁਹਾਰੋ। ਮਹਾਰਾਜ ਜੀ ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਇੱਕ ਕਿਣਕਾ ਮਾਤਰ ਤੇਰੇ ਨਾਮ ਦਾ ਵਸਦਾ ਏ, ਮੈਨੂੰ ਅੱਖ ਝਮਕਣ ਜਿਤਨਾ ਸਮਾਂ ਉਹਦੇ ਦਰਸ਼ਨ ਹੀ ਹੋ ਜਾਣ। ਕੰਖੀ, ਕੰਖੀ ਦਾ ਭਾਵ ਹੁੰਦਾ ਇੱਕ ਅੱਖ ਝਮਕਣ ਜਿਤਨਾ, ਇੰਨਾ ਕੁ ਸਮਾਂ ਹੀ ਮੈਨੂੰ ਉਹਦੇ ਦਰਸ਼ਨ ਹੋ ਜਾਣ। ਮਹਾਰਾਜ ਕਹਿੰਦੇ ਕਾਂਖੀ ਏਕੈ ਦਰਸ ਤੁਹਾਰੋ ਨਾਨਕ। ਭਾਵ ਕੇ ਪੰਜਵੇਂ ਸਰੂਪ ਦੇ ਵਿੱਚ ਪੰਜਵੇਂ ਨਾਨਕ, ਪੰਜਵੇਂ ਗੁਰਦੇਵ ਜੀ ਕਹਿ ਰਹੇ ਨੇ, ਕੀ ਕਹਿੰਦੇ ਨੇ? ਉਨ ਸੰਗ ਮੋਹੇ ਉਧਾਰੋ, ਉਹਨਾਂ ਦੇ ਸੰਗ ਮੇਰਾ ਵੀ ਉਧਾਰ ਹੋ ਜਾਵੇ। ਕਿੱਡੀ ਵੱਡੀ ਪਦਵੀ, ਕਿੱਡਾ ਵੱਡਾ ਰੁਤਬਾ ਪੰਜਵੇਂ ਗੁਰਦੇਵ ਜੀ ਨਾਮ ਜਪਣ ਵਾਲੇ ਨੂੰ ਦੇ ਰਹੇ ਨੇ। ਕਿੱਡੀ ਵੱਡੀ ਅਵਸਥਾ ਦੇ ਰਹੇ ਨੇ। ਕਹਿੰਦੇ ਇੱਕ ਕਿਣਕਾ ਮਾਤਰ ਵੀ ਜਿਹਦੇ ਸਿੱਖਿਆ ਵਸਦੀ ਹੈ ਮਾਲਕ ਦੀ, ਮੇਰਾ ਆਧਾਰ ਹੋ ਜਾਵੇ ਉਹਦੇ ਸੰਗ। ਇਸੇ ਭਾਵ ਦੇ ਵਿੱਚ ਕਹਿੰਦੇ ਨੇ ਮੈਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਹਾਂ। ਪੰਜਵੇਂ ਪਾਤਸ਼ਾਹ ਕਹਿੰਦੇ ਜਿਹੜੇ ਮਾਲਕ ਦੀ ਸੰਗਤ ਕਰਦੇ ਨੇ ਸਤ ਸੰਗੀ ਜਨ, ਹਮ ਸੰਤਨ ਕੀ ਸਰਨਾ, ਮੈਂ ਸਤ ਸੰਗੀਆਂ ਦੀ ਸ਼ਰਨ ਵਿੱਚ ਹੀ ਰਹਿਣਾ। ਮੇਰਾ ਜਿਹੜਾ ਜੀਵਨ ਹੈ ਉਹਨਾਂ ਦੀ ਸੰਗਤ ਵਿੱਚ ਹੈ, ਉਹਨਾਂ ਦੀ ਸ਼ਰਨ ਵਿੱਚ ਹੈ। ਕਿੱਡੀ ਵੱਡੀ ਗੱਲ ਕਹਿ ਰਹੇ ਨੇ, ਸ਼ਰਨ ਵਿੱਚ ਰਹਿਣਾ। ਆਪਾਂ ਕੱਲ ਸਰਵਣ ਕਰ ਰਹੇ ਸਨ ਵੀ ਜਿਹੜਾ ਸ਼ਰਨ ਵਿੱਚ ਰਹਿੰਦਾ ਉਹਦੇ ਸਾਰੇ ਡਰ ਲਹਿ ਜਾਂਦੇ ਨੇ, ਜਿਹੜਾ ਸ਼ਰਨ ਵਿੱਚ ਰਹਿੰਦਾ ਦੁੱਖ ਭੱਜ ਜਾਂਦੇ ਨੇ। ਭਾਈ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ ਦੁੱਖ ਵਿਨਸੈ ਸੁਖ ਪਾਇਆ। ਇੱਥੇ ਮਹਾਰਾਜ ਜੀ ਸਤ ਸੰਗੀਆਂ ਦੀ ਗੱਲ ਕਰ ਰਹੇ ਨੇ। ਮਹਾਰਾਜ ਜੀ ਕਹਿੰਦੇ ਮੈਂ ਤਾਂ ਸਤ ਸੰਗੀਆਂ ਦੀ ਸ਼ਰਨ ਵਿੱਚ ਹਾਂ, ਮੈਂ ਸਤ ਸੰਗੀਆਂ ਦੇ ਚਰਨ ਧੂੜ ਹਾਂ, ਰੱਬ ਦੇ ਪਿਆਰ ਕਰਨ ਵਾਲਿਆਂ ਦੀ, ਬੰਦਗੀ ਕਰਨ ਵਾਲਿਆਂ ਦੀ। ਸੰਤ ਹਮਾਰੀ ਓਟ ਸੁਤਾਣੀ। ਮਹਾਰਾਜ ਜੀ ਕਹਿੰਦੇ ਰੱਬ ਦੀ ਬੰਦਗੀ ਕਰਨ ਵਾਲੇ ਸੰਤ ਪੁਰਸ਼ ਉਹ ਮੇਰਾ ਸਹਾਰਾ ਨੇ ਜ਼ਿੰਦਗੀ ਦਾ। ਸੰਤ ਸ਼ਬਦ ਵਰਤਿਆ ਇੱਥੇ ਕਈ ਥਾਵਾਂ ਦੇ ਉੱਤੇ। ਸੰਤ ਸ਼ਬਦ ਪਾਤਸ਼ਾਹ ਜੀ ਨੇ ਗੁਰੂ ਪ੍ਰਤੀ ਵਰਤਿਆ, ਕਈ ਥਾਵਾਂ ਦੇ ਉੱਤੇ ਸੰਤ ਜਿਹੜਾ ਸ਼ਬਦ ਵਰਤਿਆ ਸਤ ਸੰਗੀਆਂ ਪ੍ਰਤੀ, ਕਈ ਥਾਵਾਂ ਦੇ ਉੱਤੇ ਸੰਤ ਸ਼ਬਦ ਬੰਦਗੀ ਕਰਨ ਵਾਲਿਆਂ ਦੇ ਵਾਸਤੇ ਵਰਤਿਆ, ਜਿਹੜੇ ਬੰਦਗੀ ਕਰਦੇ ਨੇ, ਜਿਹੜੇ ਨਾਮ ਜਪਦੇ ਨੇ। ਇੱਥੇ ਹੁਣ ਬੰਦਗੀ ਕਰਨ ਵਾਲਿਆਂ ਦੀ ਅਵਸਥਾ ਵਾਲਿਆਂ ਦੀ ਗੱਲ ਗੁਰੂ ਅਰਜਨ ਸਾਹਿਬ ਜੀ ਕਰਦੇ ਪਏ ਨੇ। ਮਹਾਰਾਜ ਕਹਿੰਦੇ ਰੱਬ ਦਾ ਨਾਮ ਜਪਣ ਵਾਲੇ ਸੰਤ ਪੁਰਸ਼, ਸਤਪੁਰਖ ਮੇਰੀ ਜ਼ਿੰਦਗੀ ਦਾ ਸਹਾਰਾ ਨੇ। ਓਟ, ਓਟ ਦਾ ਅਰਥ ਹੁੰਦਾ ਸਹਾਰਾ, ਆਸਰਾ।
ਸੰਤ ਹਮਾਰਾ ਗਹਿਣਾ, ਮੇਰੀ ਜ਼ਿੰਦਗੀ ਦਾ ਗਹਿਣਾ। ਰੱਬ ਦੇ ਪਿਆਰੇ ਹਨ, ਬੰਦਗੀ ਕਰਨ ਵਾਲੇ ਨੇ। ਹਮ ਸੰਤਨ ਸਿਉ ਬਣ ਆਈ। ਮਹਾਰਾਜ ਜੀ ਕਹਿੰਦੇ ਮੇਰੀ ਸਤ ਸੰਗੀਆਂ ਦੇ ਨਾਲ ਬਣ ਆਈ। ਇੱਥੇ ਬਿਰਲੇ ਬਿਰਲੇ ਦੀ ਬਣਦੀ ਹੈ, ਸੱਚ ਕਰਕੇ ਜਾਣਿਓ। ਆਪਾਂ ਜਿਹੜੇ ਦੁਨਿਆਵੀ ਸੰਸਾਰ ਦੇ ਪੁਰਸ਼ ਹਨ, ਆਪਾਂ ਤੇ ਕਹਿੰਦੇ ਆ, ਕੋਈ ਕਹਿੰਦਾ ਮੇਰੀ ਫਲਾਨੇ ਨਾਲ ਬਣ ਆਈ, ਕੋਈ ਕਹਿੰਦਾ ਮੇਰੀ ਵੱਡੇ ਵੱਡਿਆਂ ਦੇ, ਆਪਾਂ ਰੁਤਬੇ ਵਾਲਿਆਂ ਦੇ, ਦੁਨਿਆਵੀ ਜਿਹੜੇ ਅਹੁਦੇਦਾਰ ਹੁੰਦੇ ਨੇ ਉਹਨਾਂ ਦੀਆਂ ਗੱਲਾਂ ਕਰਦੇ ਆ। ਕੋਈ ਕਹਿੰਦਾ ਮੇਰੀ ਜ਼ਿਲ੍ਹੇ ਦੇ ਕਮਿਸ਼ਨਰ ਨਾਲ, ਡਿਪਟੀ ਨਾਲ ਬਣਦੀ ਹੈ, ਕੋਈ ਕਹਿੰਦਾ ਮੇਰੀ ਐਮ ਐਲ ਏ ਨਾਲ ਬਣਦੀ ਹੈ, ਕੋਈ ਕਹਿੰਦਾ ਮੰਤਰੀ ਨਾਲ, ਕੋਈ ਕਹਿੰਦਾ ਪ੍ਰਧਾਨ ਮੰਤਰੀ, ਕੋਈ ਮੁੱਖ ਮੰਤਰੀ ਕਹਿੰਦਾ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਮੇਰੀ ਰੱਬ ਦੇ ਪਿਆਰਿਆਂ ਦੇ ਨਾਲ ਬਣ ਆਈ। ਬੋਲੋ ਸਤਨਾਮ। ਮੱਤ ਮਿਲ ਗਈ ਨਾ ਜਿਨ੍ਹਾਂ ਦੀ। ਸਤ ਸੰਗਤ ਕਰਦੇ ਆ ਕਰਦੇ ਆ ਰੱਬ ਦੇ ਪਿਆਰ ਦੇ ਵਿੱਚ ਜੁੜੇ ਆ, ਬੰਦਗੀ ਕਰਦੇ ਆ, ਤਦੇ ਗੱਲ ਬਣਦੀ ਹੈ। ਭਾਵ ਕਿ ਕਦੋਂ ਬਣੇਗੀ? ਜਦੋਂ ਉਸ ਸੰਗਤ ਦੇ ਵਿੱਚ ਜੁੜ ਕਰਕੇ ਉਹਦਾ ਆਨੰਦ ਮਾਣਾਂਗੇ, ਆਤਮਿਕ ਆਨੰਦ। ਇੱਥੇ ਗੁਰੂ ਅਰਜਨ ਸਾਹਿਬ ਜੀ ਵਚਨ ਕਰਦੇ ਨੇ, ਹਮ ਸੰਤਨ ਸਿਉ ਬਣ ਆਈ। ਕਦੋਂ ਬਣੀ? ਪੂਰਬ ਲਿਖਿਆ ਪਾਈ। ਇਹ ਪੁਰਬਲੇ ਕਰਮਾਂ ਦਾ ਲੇਖਾ ਲਿਖਿਆ ਹੋਇਆ ਸੀ। ਪੁਰਬਲੇ ਕਰਮਾਂ ਦੇ ਲੇਖੇ ਲਿਖੇ ਹੋਣ ਕਰਕੇ ਸੰਗਤ ਦੀ ਪ੍ਰਾਪਤੀ ਹੋਈ। ਸੰਗਤ ਦੇ ਵਿੱਚ ਫਿਰ ਸਤ ਸੰਗੀ ਜਨਾਂ ਨਾਲ ਜੁੜ ਕੇ ਬੈਠੇ ਉਪਦੇਸ਼ ਨੂੰ ਸੁਣਿਆ ਤੇ ਉੱਥੇ ਮੇਰੀ ਬਣ ਆਈ, ਉਹਨਾਂ ਨਾਲ ਮੇਰੀ ਸਾਂਝ ਬਣ ਗਈ। ਮਹਾਰਾਜ ਜੀ ਵਚਨ ਕਰਦੇ ਨੇ ਨਾ, ਕਹਿੰਦੇ ਸਾਂਝ ਕਰੀਜੈ ਗੁਣਹਾ ਕੇਰੀ। ਕਿੱਥੇ ਕਰਨੀ ਹੈ? ਸੰਗਤ ਦੇ ਵਿੱਚ ਗੁਣਾਂ ਦੀ ਸਾਂਝ ਕਰਿਆ ਕਰ। ਛਾਡ ਅਵਗਣ ਚੱਲੀਐ। ਸਾਂਝ ਕਿੱਥੇ ਬਣਦੀ ਹੈ? ਜਿੱਥੇ ਔਗਣਾਂ ਤੋਂ ਛੁਟਕਾਰਾ ਮਿਲ ਜਾਵੇ, ਜਿੱਥੇ ਵਿਕਾਰਾਂ ਤੋਂ ਨਿਰਲੇਪ ਹੋ ਜਾਈਦਾ, ਉੱਥੇ ਸਾਂਝ ਕਰਨੀ ਚਾਹੀਦੀ ਹੈ। ਜਦੋਂ ਸਾਂਝ ਕਰਾਂਗੇ ਨਾ, ਗੁਣਾਂ ਦੀ ਸਾਂਝ ਪਾਵਾਂਗੇ ਸਤ ਸੰਗੀਆਂ ਦੇ ਨਾਲ ਆ ਕਰਕੇ, ਸਤ ਸੰਗਤ ਦੇ ਵਿੱਚ ਆ ਕਰਕੇ, ਤੇ ਮਹਾਰਾਜ ਜੀ ਕਹਿੰਦੇ ਫਿਰ ਬਣ ਆਉਂਦੀ ਹੈ। ਫਿਰ ਗੁਰੂ ਨਾਨਕ ਦਾ ਉਪਦੇਸ਼ ਚੰਗਾ ਲੱਗਦਾ ਮਨ ਨੂੰ। ਜਦੋਂ ਮਨ ਨੂੰ ਉਪਦੇਸ਼ ਚੰਗਾ ਲੱਗੇਗਾ, ਸਮਝ ਲਓ ਤੇਰੀ ਗੁਰੂ ਨਾਨਕ ਦੇ ਨਾਲ ਬਣ ਆਈ।
ਜਦੋਂ ਗੁਰੂ ਨਾਨਕ ਦੀ ਬਾਣੀ ਚੰਗੀ ਲੱਗੇਗੀ ਪੜ੍ਹਨੇ ਨੂੰ, ਜਪਜੀ ਪੜ੍ਹਦਾ, ਸੁਖਮਨੀ ਪੜ੍ਹਦਾ, ਉਦੋਂ ਵੇਖਿਆ ਕਰ, ਉਦੋਂ ਮਨ ਦੇ ਵਿੱਚ ਵਿਚਾਰਿਆ ਕਰ, ਮਨਾ ਅੱਜ ਗੁਰੂ ਨਾਨਕ ਦੇ ਨਾਲ ਬਣ ਆਈ। ਬੋਲੋ ਸਤਨਾਮ। ਕਿਉਂ? ਅੱਜ ਬੜਾ ਆਨੰਦ ਆਇਆ। ਜਿੱਥੇ ਦੁਨਿਆਵੀ ਪਦਾਰਥ ਚਾਖ ਕੇ ਕਹਿੰਦਾ ਨਾ, ਕਈ ਵਾਰੀ ਆਪਾਂ ਇਦਾਂ ਦੇ ਪਦਾਰਥ ਚੱਖਦੇ ਆ, ਆਪਾਂ ਛਕ ਕੇ ਕਹਿੰਦੇ ਆ ਵੀ ਆ ਅੱਜ ਆਨੰਦ ਆ ਗਿਆ, ਅੱਜ ਬੜਾ ਵਧੀਆ ਲੱਗਿਆ। ਇਸੇ ਤਰ੍ਹਾਂ ਜਦੋਂ ਮਨ ਕਰਕੇ ਆਨੰਦ ਦੇ ਨਾਲ ਗੁਰੂ ਨਾਨਕ ਦੇ ਉਪਦੇਸ਼ ਨੂੰ ਸੁਣੇਗਾ ਨਾ, ਉਦੋਂ ਮਨ ਦੇ ਵਿੱਚ ਆਖਿਆ ਕਰ ਵੀ ਅੱਜ ਬੜਾ ਵਧੀਆ ਲੱਗਿਆ, ਅੱਜ ਚੰਗਾ ਲੱਗਿਆ ਗੁਰੂ ਨਾਨਕ ਦੀਆਂ ਗੱਲਾਂ, ਅੱਜ ਉਪਦੇਸ਼ ਬੜਾ ਵਧੀਆ ਲੱਗਿਆ ਗੁਰੂ ਨਾਨਕ ਦਾ, ਗੁਰੂ ਨਾਨਕ ਦੇ ਨਾਲ ਬਣ ਆਈ। ਬਣੇਗੀ ਤਾਂ ਆਪਣਾ ਉੱਥੇ ਹੀ ਬਣਦੀ ਹੈ ਨਾ ਜਿਹਦੀਆਂ ਸਾਨੂੰ ਗੱਲਾਂ ਵਧੀਆ ਲੱਗਦੀਆਂ ਹੁੰਦੀਆਂ ਨੇ। ਹੁਣ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਸਾਨੂੰ ਗੱਲਾਂ ਵਧੀਆ ਲੱਗਣਗੀਆਂ, ਸਾਡੀ ਉੱਥੇ ਬਣੇਗੀ। ਜਿੱਥੇ ਸਾਨੂੰ ਗੱਲਾਂ ਹੀ ਨਹੀਂ, ਜਿੱਥੇ ਸਾਡੀ ਵਿਚਾਰਧਾਰਾ ਹੀ ਨਹੀਂ ਮਿਲਦੀ, ਉੱਥੇ ਬਣਦੀ ਹੈ? ਨਹੀਂ ਬਣਦੀ। ਹੁਣ ਜਿਹਦੀ ਵਿਚਾਰਧਾਰਾ ਹੋਰ ਹੈ, ਹੁਣ ਜਿਹੜਾ ਗੁਰੂ ਨਾਨਕ ਦੇ ਉਪਦੇਸ਼ ਤੇ ਤੁਰਦਾ ਹੈ, ਜੇ ਕਹੀਏ ਉਹਦੀਆਂ ਮਨਮੱਤੀਆਂ ਨਾਲ ਬਣ ਜੇਗੀ, ਨਹੀਂ ਬਣੇਗੀ। ਉਹਦਾ ਉਪਦੇਸ਼ ਹੋਰ ਹੈ, ਉਹਨਾਂ ਦੀ ਮੱਤ ਹੋਰ ਹੈ, ਆਪਣੀ ਮੱਤ ਹੋਰ ਹੈ। ਜੇ ਹੁਣ ਆਪਾਂ ਕਵਾਂਗੇ ਕਿ ਸਾਡੀ ਬਣ ਜੇਗੀ ਕਬਰਾਂ ਪੂਜਣ ਵਾਲਿਆਂ ਨਾਲ, ਜਿਹੜੇ ਮੱਥੇ ਕਬਰਾਂ ਤੇ ਮੱੜੀਆਂ ਤੇ ਰਗੜਦੇ ਨੇ ਲੱਛ, ਕਵਾਂਗੇ ਬਣ ਜੇਗੀ, ਨਹੀਂ ਬਣਨੀ ਆਪਣੀ। ਕਿਉਂ? ਉਹਨਾਂ ਦੀ ਮੱਤ ਹੋਰ ਹੈ, ਆਪਣੀ ਹੋਰ ਹੈ, ਵਿਚਾਰ ਹੀ ਨਹੀਂ ਮਿਲਦੀ। ਉਦਾਂ ਇਕੱਠੇ ਹੋ ਕੇ ਜੇ ਬੈਠੇ ਹੋਈਏ ਤੇ ਦੁਨਿਆਵੀ ਤੌਰ ਤੇ ਕਹਿ ਬਾਬਾ ਅੱਜ ਤਾਂ ਬਣ ਆਈ, ਨਹੀਂ ਬਣਨੀ। ਏਦਾਂ ਬੈਠਣ ਨਾਲ ਨਹੀਂ ਬਣਦੀ ਹੁੰਦੀ, ਇਕੱਠੇ ਬੈਠਣ ਨਾਲ ਕਦੇ ਗੱਲ ਥੋੜੀ ਬਣਦੀ ਹੈ। ਬਾਣੀ ਦਾ ਉਪਦੇਸ਼ ਹੈ। ਮਹਾਰਾਜ ਜੀ ਕਹਿੰਦੇ ਕਹਿੰਦੇ ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਐ ਸੋਈ। ਕਹਿੰਦੇ ਇੱਕ ਜੋਤ ਹੋਵੇ, ਇੱਕ ਵਿਚਾਰਧਾਰਾ ਹੋਵੇ, ਸਰੀਰ ਭਾਵੇਂ ਦੋ ਹੋਣ, ਉਹਨਾਂ ਨੂੰ ਧੰਨ ਕਿਹਾ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ। ਕਹਿੰਦੇ ਉਹਨਾਂ ਨੂੰ ਧੰਨ ਨਹੀਂ ਕਿਹਾ ਜਾਂਦਾ ਜੇ ਇਕੱਠੇ ਹੋ ਕੇ ਬਹਿ ਗਏ ਵੀ ਵਿਚਾਰਧਾਰਾ ਮਿਲ ਗਈ, ਨਹੀਂ। ਏਦਾਂ ਇਕੱਠੇ ਹੋਣ ਕੇ ਬੈਠਣ ਨਾਲ ਭਾਵੇਂ ਸਾਰੀਆਂ ਮੱਤਾਂ ਦੇ ਲੋਕ ਆਪਾਂ ਇੱਕ ਜਗ੍ਹਾ ਇਕੱਠੇ ਹੋ ਕੇ ਬਹਿ ਜਾਈਏ, ਜੇ ਮੱਤ ਇੱਕ ਨਹੀਂ ਤੇ ਇਹ ਸਮਝ ਲਓ ਫੇਰ ਨਹੀਂ ਗੱਲ, ਮੱਤ ਤੇ ਆਪਣੀ ਆਪਣੀ ਲਈ ਫਿਰਦੇ ਆ। ਉਦੋਂ ਗੱਲ ਬਣੇਗੀ, ਉਦੋਂ ਕਵਾਂਗੇ ਹੁਣ ਸਾਡੀ ਬਣ ਆਈ, ਜਦੋਂ ਮੱਤ ਵੀ ਇੱਕ ਹੋ ਗਈ। ਬੋਲੋ ਸਤਨਾਮ।
ਧੰਨ ਪਿਰ ਇਹ ਨਾ ਆਖੀਅਨੁ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਮਹਾਰਾਜ ਕਹਿੰਦੇ ਉਹਨਾਂ ਨੂੰ ਧੰਨ ਕਿਹਾ ਜਾਂਦਾ ਹੈ, ਸਰੀਰ ਦੋ ਨੇ, ਮੂਰਤਾਂ ਦੋ ਨੇ ਤੇ ਜੋਤ ਇੱਕ ਹੈ, ਵਿਚਾਰਧਾਰਾ ਇੱਕ ਹੈ, ਉਹਨਾਂ ਨੂੰ ਧੰਨ ਕਿਹਾ ਜਾਂਦਾ ਹੈ। ਜਿੱਥੇ ਸਰੀਰ ਦੋ ਨੇ, ਵਿਚਾਰਾਂ ਵੀ ਦੋ ਨੇ, ਕਿਵੇਂ ਧੰਨ ਕਵਾਂਗੇ ਬਈ? ਇਸੇ ਤਰ੍ਹਾਂ ਇਸੇ ਉਪਦੇਸ਼ ਵਿੱਚ ਮਹਾਰਾਜ ਜੀ ਕਹਿੰਦੇ ਹਮ ਸੰਤਨ ਸਿਉ ਬਣ ਆਈ। ਮਹਾਰਾਜ ਜੀ ਕਹਿੰਦੇ ਮੇਰੀ ਸਤ ਸੰਗੀਆਂ ਦੇ ਨਾਲ ਬਣ ਆਈ। ਕਦੋਂ? ਜਦੋਂ ਉਹਨਾਂ ਦੀ ਵਿਚਾਰਧਾਰਾ ਸਾਨੂੰ ਚੰਗੀ ਲੱਗੇਗੀ, ਉਦੋਂ ਸਾਡੀ ਬਣੇਗੀ ਉਹਨਾਂ ਨਾਲ। ਦੁਨਿਆਵੀ ਪੱਖ ਤੋਂ ਵੀ ਜਿਹੜਾ ਸਾਡੀ ਗੱਲ ਨੂੰ ਸੁਣਦਾ, ਅਸੀਂ ਉਹਦੀ ਸੁਣਦੇ, ਆਪਾਂ ਕਹਿੰਦੇ ਬਣਦੀ ਹੈ ਸਾਡੀ। ਜੇ ਹੁਣ ਆਪਾਂ ਗੱਲ ਸੁਣਾਈਏ ਤੇ ਅਗਲਾ ਸੁਣੇ ਨਾ, ਕਿਵੇਂ ਬਣੇਗੀ? ਜੇ ਅਗਲਾ ਸੁਣਾਵੇ ਸਾਨੂੰ ਚੰਗੀ ਨਾ ਲੱਗੇ, ਬਣ ਆਏਗੀ ਉਹਦੇ ਨਾਲ? ਨਹੀਂ ਬਣਦੀ। ਦੁਨਿਆਵੀ ਪੱਖ ਤੋਂ ਵੀ ਵੇਖੋ, ਫਿਰ ਰੂਹਾਨੀਅਤ ਪੱਖ ਤੋਂ ਕਿਵੇਂ ਬਣੇਗੀ? ਹੁਣ ਰੱਬ ਨੂੰ ਅਸੀਂ, ਰੱਬ ਸਾਨੂੰ ਸੁਣਾਉਂਦਾ ਹੈ ਤੇ ਅਸੀਂ ਰੱਬ ਦੀ ਸੁਣਦੇ ਨਹੀਂ, ਤੇ ਕਿਵੇਂ ਬਣ ਜਾਏਗੀ? ਗੁਰੂ ਨਾਨਕ ਦਾ ਬਚਨ, ਗੁਰੂ ਨਾਨਕ ਦਾ ਉਪਦੇਸ਼ ਸਾਨੂੰ ਸੁਣਾ ਰਹੇ ਹਾਂ, ਸੁਣ ਰਹੇ ਹਾਂ ਅਸੀਂ ਗੁਰੂ ਨਾਨਕ ਦੇ ਉਪਦੇਸ਼ ਨੂੰ, ਤੇ ਮੰਨਦੇ ਨਹੀਂ, ਫਿਰ ਬਣਦੀ ਨਹੀਂ। ਜਦੋਂ ਸੁਣਾਂਗੇ, ਮੰਨਾਂਗੇ, ਵਿਚਾਰ ਤੇ ਤੁਰਾਂਗੇ, ਫਿਰ ਬਣੇਗੀ। ਫਿਰ ਕਵਾਂਗੇ ਪੁਰਬਲੇ ਕਰਮਾਂ ਦੀ ਗੱਲ ਹੈ, ਪੂਰਬ ਲਿਖਿਆ ਭਾਈ। ਇਹ ਪੁਰਬਲੇ ਕਰਮਾਂ ਦਾ ਲੇਖਾ ਹੁੰਦਾ ਭਾਈ, ਜਿਹੜਾ ਰੱਬ ਦੇ ਪਿਆਰਿਆਂ ਦੇ ਨਾਲ ਬਣ ਜਾਵੇ, ਪਰਮੇਸ਼ਰ ਦੇ ਨਾਲ ਲਿਵ ਜੁੜ ਜਾਵੇ। ਇਹੋ ਮਨ ਤੇਰਾ ਭਾਈ। ਮਹਾਰਾਜ ਕਹਿੰਦੇ ਇਹ ਜਿਹੜਾ ਮਨ ਹੈ ਨਾ, ਇਹ ਤੇਰਾ ਹੈ, ਇਹ ਭਾਈ। ਤਤ ਵਿਚਾਰ ਕੀ ਕਹਿੰਦੀ ਹੈ? ਮਹਾਰਾਜ ਜੀ ਕਹਿੰਦੇ ਮਨ ਤੇਰਾ ਏ, ਇਹ ਤੇ ਹੁਣ ਆਪਾਂ ਵੇਖਣਾ, ਇਹ ਮਨ ਨੂੰ ਟਿਕਾਉਣਾ ਕਿੱਥੇ ਹੈ, ਇਹ ਮਨ ਨੂੰ ਕਿੱਧਰ ਨੂੰ ਲਾ ਕੇ ਜਾਣਾ, ਮਨ ਨੂੰ ਸੱਚ ਮਾਰਗ ਤੇ ਤੋਰਨਾ ਕਿ ਵਿਕਾਰਾਂ ਵਿਸ਼ਿਆਂ 'ਚ। ਮਹਾਰਾਜ ਕਹਿੰਦੇ ਇਹ ਰਹਾਉ ਦਾ ਵਿਸਰਾਮ ਦੇ ਕੇ ਇੱਥੇ ਮਹਾਰਾਜ ਜੀ ਨੇ ਸਮਝਾ ਦਿੱਤਾ। ਕਹਿੰਦੇ ਇਹੋ ਮਨ ਤੇਰਾ ਭਾਈ, ਕਹਿੰਦੇ ਇਹ ਜਿਹੜਾ ਮਨ ਹੈ ਤੇ ਤੇਰਾ ਏ, ਇਹ ਤੇ ਤੈਂ ਵੇਖਣਾ ਹੈ। ਚਾਹੇ ਇਹਨੂੰ ਆਖਿਆ ਕਰ ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਚਾਹੇ ਇਹਨੂੰ ਸੱਚ ਸੰਭਾਲਣ ਦੇ ਵੱਲ ਲਾ ਲੈ, ਚਾਹੇ ਇਹਨੂੰ ਵਿਕਾਰਾਂ ਵੱਲ ਲੈ ਚੱਲ। ਇਹ ਕਟੰਬ ਤੂੰ ਜੇ ਦੇਖਦਾ ਜਿਹਦੇ ਵਾਸਤੇ ਤੂੰ ਵਿਕਾਰ ਖੱਟਦੇ, ਚੱਲੈ ਨਹੀਂ ਤੇਰੇ ਨਾਲੇ। ਸੱਚ ਹੈ, ਕੋਈ ਤੇਰਾ ਸਾਥ ਨਹੀਂ ਦੇਗਾ। ਸਾਥ ਤੇਰੇ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ, ਫਿਰ ਕਿਉਂ ਚਿੱਤ ਲਾਈ ਫਿਰਦੇ? ਗੁਰੂ ਅਮਰਦਾਸ ਜੀ ਕਹਿੰਦੇ।
ਐਸਾ ਕੰਮ ਮੁੱਲੇ ਨਾ ਕੀਚੈ, ਭੁੱਲ ਕੇ ਵੀ ਨਾ ਕਰ, ਜਿਤ ਅੰਤ ਪਛਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ। ਮਹਾਰਾਜ ਕਹਿੰਦੇ ਗੁਰੂ ਦਾ ਉਪਦੇਸ਼ ਸੁਣਿਆ ਕਰ, ਗੁਰੂ ਦੀ ਸਿੱਖਿਆ ਸੁਣਿਆ ਕਰ। ਹੋਵੈ ਤੇਰਾ ਨਾਲੇ, ਕਹਿੰਦੇ ਤੇਰੇ ਨਾਲ ਨਿਭੇਗੀ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਸਦਾ ਹੀ। ਇਹ ਪੁਰਬਲੇ ਕਰਮਾਂ ਦੀ ਗੱਲ ਹੈ, ਪੂਰਬ ਲੇਖਿਆ ਭਾਈ, ਇਹੋ ਮਨ ਤੇਰਾ ਭਾਈ, ਇਹ ਮਨ ਆਪਣਾ, ਇਹ ਆਪਾਂ ਨੇ ਵੇਖਣਾ ਹੈ। ਰਹਾਉ ਦਾ ਵਿਸਰਾਮ ਦੇ ਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵਚਨ ਕਰਦੇ ਨੇ, ਕਹਿੰਦੇ ਮੇਰੀ ਤਾਂ ਲੈਣਾ ਦੇਣਾ ਵੀ ਮੇਰਾ ਤਾਂ ਰੱਬ ਦੇ ਪਿਆਰਿਆਂ ਨਾਲ ਹੀ ਹੈ, ਲੇਖਾ ਜੋਖਾ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਵਿਵਹਾਰ ਹੁੰਦਾ ਨਾ, ਕੋਈ ਕਹਿੰਦਾ ਮੇਰਾ ਵਿਵਹਾਰ ਸ਼ਾਹੂਕਾਰ ਨਾਲ ਹੈ, ਕੋਈ ਕਹਿੰਦਾ ਆੜ੍ਹਤੀਆਂ ਨਾਲ, ਕੋਈ ਕਿਸੇ ਨਾਲ, ਕੋਈ ਬੈਂਕ ਨਾਲ ਦੇਣਾ ਲੈਣਾ ਕਰਦਾ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮੇਰਾ ਸਤ ਸੰਗੀਆਂ ਨਾਲ ਹੈ। ਬੋਲੋ ਸਤਨਾਮ। ਮੇਰਾ ਤਾਂ ਰੱਬ ਦੇ ਪਿਆਰਿਆਂ ਨਾਲ ਹੈ, ਮੇਰਾ ਤਾਂ ਲੈਣਾ ਦੇਣਾ ਵੀ ਰੱਬ ਦੇ ਪਿਆਰਾਂ ਨਾਲ ਹੈ, ਤੇ ਜਿਹੜਾ ਮੇਰਾ ਵਿਵਹਾਰ ਹੈ, ਵਰਤਾਰਾ ਏ, ਉਹ ਵੀ ਰੱਬ ਦੇ ਪਿਆਰਿਆਂ ਨਾਲ ਹੀ ਵਰਤ ਵਰਤਾਵਾ। ਆਪਾਂ ਵਰਤ ਵਰਤਾਵਾ ਕਹਿੰਦੇ ਵੱਡੇ ਵੱਡੇ ਲੋਕਾਂ ਨਾਲ ਵਰਤਾਰਾ ਰੱਖੀਏ ਤਾਂ ਤੇ ਦੁਨੀਆ ਦੇ ਵਿੱਚ ਵਾਹ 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 ਹੋਵੇ, ਦੁਨੀਆ ਵਾਲੇ ਵੇਖਣ ਵੀ ਵੱਡੇ ਲੀਡਰਾਂ ਨਾਲ ਇਹਦਾ ਵਰਤ ਵਰਤਾਵਾ ਏ, ਵੱਡੇ ਵੱਡੇ ਆਉਂਦੇ ਨੇ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਮੇਰੀ ਲੈਣਾ ਦੇਣਾ ਲੇਵਾ ਦੇਵੀ ਉਹ ਰੱਬ ਦੇ ਪਿਆਰਿਆਂ ਨਾਲ ਹੀ ਹੈ, ਸਤ ਸੰਗੀਆਂ ਦੇ ਨਾਲ ਹੀ ਹੈ, ਤੇ ਮੇਰਾ ਵਿਵਹਾਰ ਉਹ ਵੀ ਰੱਬ ਦੇ ਪਿਆਰਿਆਂ ਦੇ ਨਾਲ ਹੀ ਹੈ। ਸੰਤਨ ਸਿਉ ਹਮ ਲਾਹਾ ਖਾਟਿਆ, ਜਿਹੜਾ ਲਾਭ ਵੀ ਖੱਟਣਾ ਉਹ ਵੀ ਸਤ ਸੰਗਤ ਚੋਂ ਹੀ ਖੱਟਣਾ, ਮਹਾਰਾਜ ਜੀ ਕਹਿੰਦੇ। ਇੱਕ ਇੱਥੇ ਮੈਂ ਬੇਨਤੀ ਕਰਾਂ, ਦੁਨੀਆ ਦਾ ਵਿਵਹਾਰ ਘਾਟਾ ਪਾ ਸਕਦਾ, ਕਿਤੇ ਪ੍ਰੈਕਟੀਕਲ ਕਰਕੇ ਵੇਖਿਓ। ਦੁਨੀਆ ਦੇ ਪਿਆਰ ਦੇ ਵਿੱਚ ਧੋਖਾ ਮਿਲ ਸਕਦਾ, ਦੁਨੀਆ ਦੇ ਸਨੇਹ ਟੁੱਟ ਜਾਂਦੇ ਨੇ, ਦੁਨੀਆ ਦੇ ਰਿਸ਼ਤੇ ਟੁੱਟ ਜਾਂਦੇ ਨੇ, ਪਰ ਸਤ ਸੰਗੀਆਂ ਦਾ ਰਿਸ਼ਤਾ ਐਸਾ ਏ ਤੋੜ ਨਿਭਦਾ। ਜਿਹੜਾ ਸੰਗਤ ਕਰਦਾ ਹੈ ਨਾ, ਉਹ ਗੁਰੂ ਦੇ ਨਾਲ, ਰੱਬ ਦੇ ਪਿਆਰਿਆਂ ਦੇ ਨਾਲ ਜਿਹੜਾ ਮਾਰਗ ਤੇ ਤੁਰ ਪੈਂਦਾ ਏ, ਤੋੜ ਨਿਭ ਜਾਂਦਾ ਹੈ। ਇਹ ਰਿਸ਼ਤੇ ਦੇ ਵਿੱਚ ਲਾਹਾ ਹੈ, ਲਾਭ ਹੈ, ਇਹਦੇ ਵਿੱਚ ਕਦੇ ਘਾਟਾ ਨਹੀਂ ਪੈਂਦਾ। ਦੁਨੀਆ ਦੇ ਨਾਲ ਲੇਵਾ ਦੇਵੀ ਕਰੇਗਾ, ਵਿਵਹਾਰ ਕਰੇਗਾ, ਆਪਾਂ ਵੇਖਦੇ ਆ ਨਾ, ਲੈਣਾ ਦੇਣਾ ਕਰਦਾ, ਕੋਈ ਕਹਿੰਦਾ ਮੇਰਾ ਲੱਖ ਮੁੱਕਰ ਗਿਆ, ਕੋਈ ਕਹਿੰਦਾ ਹਜ਼ਾਰ ਮੁੱਕਰ ਗਿਆ, ਕੋਈ ਕਹਿੰਦਾ ਮੈਂ, ਵੇਖਦੇ ਆਪਾਂ ਕਿੰਨਾ ਕੁਝ ਜਰਨਾ ਪੈਂਦਾ, ਕਿੰਨੇ ਘਾਟੇ ਸਹਿਣੇ ਪੈਂਦੇ ਨੇ, ਵੱਡੇ ਵੱਡੇ ਬਿਜ਼ਨਸ ਫੇਲ ਹੋ ਜਾਂਦੇ ਨੇ, ਆਪਾਂ ਵੇਖਦੇ ਆ।
ਵੱਡੇ ਵੱਡੇ ਕਾਰੋਬਾਰ ਰੁਕ ਜਾਂਦੇ ਨੇ। ਆਪਾਂ ਵਿਵਹਾਰ ਦੁਨਿਆਵੀ ਤੌਰ ਤੇ ਕਿਸੇ ਰਿਸ਼ਤੇ 'ਚ, ਕਿਸੇ ਨਾਤੇ 'ਚ ਕਰਦੇ, ਕਈ ਵਾਰੀ ਉੱਥੋਂ ਵੀ ਧੋਖਾ ਮਿਲ ਜਾਂਦਾ। ਮਿਲਦਾ ਕਿ ਨਹੀਂ ਮਿਲਦਾ? ਵੇਖਿਓ ਕਦੇ ਵੱਡੇ ਵੱਡੇ ਕਈ ਵਾਰੀ ਨੇੜ ਦੇ ਰਿਸ਼ਤੇ ਦੂਰ ਹੋ ਜਾਂਦੇ ਨੇ ਮਾਇਆ ਕਾਰਨ ਕਰਕੇ, ਕਿਸੇ ਇਦਾਂ ਦੀ ਗੱਲਾਂ ਬਾਤਾਂ ਕਰਕੇ ਕਈ ਵਾਰੀ ਨਾਤੇ ਟੁੱਟ ਜਾਂਦੇ ਨੇ। ਤੇ ਪਿਆਰਿਓ, ਮਹਾਰਾਜ ਜੀ ਕਹਿੰਦੇ ਜਿਹੜਾ ਰੱਬ ਦੇ ਨਾਲ ਲੇਵਾ ਦੇਵੀ ਕਰਦਾ ਨਾ, ਜਿਹੜਾ ਰੱਬ ਦੇ ਨਾਲ ਵਿਵਹਾਰ ਕਰਦਾ, ਉਹਦੇ ਵਿੱਚ ਲਾਭ ਹੀ ਲਾਭ ਹੈ। ਬੋਲੋ ਸਤਨਾਮ। ਕਦੇ ਧੋਖਾ ਨਹੀਂ ਮਿਲਦਾ। ਰੱਬ ਦੇ ਪਿਆਰੇ ਕਦੇ ਧੋਖਾ ਨਹੀਂ ਦਿੰਦੇ, ਬੰਦਗੀ ਕਰਨ ਵਾਲੇ ਕਦੇ ਧੋਖਾ ਨਹੀਂ ਦਿੰਦੇ। ਤਾਈਓ ਪਾਤਸ਼ਾਹ ਕਹਿੰਦੇ ਨੇ ਨਾ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਉਹੀ ਜਿਵੰਦੇ ਵਿਛੜੇ। ਕਹਿੰਦੇ ਉਹਨਾਂ ਨੇ ਤਾਂ ਤੈਨੂੰ ਜਿਉਂਦਿਆਂ ਨੂੰ ਛੱਡ ਜਾਣਾ, ਸੱਚ ਕਰਕੇ ਜਾਣੇ। ਕਈ ਨਾਤੇ ਐਦਾਂ ਦੇ ਹੁੰਦੇ ਨੇ, ਜਿਉਂਦੇ ਧੋਖਾ ਦੇ ਕੇ ਛੱਡ ਜਾਂਦੇ ਨੇ। ਓਏ ਮੋਇਆ ਨਾ ਜਾਈ ਛੋੜ, ਕਹਿੰਦੇ ਰੱਬ ਦੇ ਪਿਆਰੇ ਬੰਦਗੀ ਕਰਨ ਵਾਲੇ ਤੈਨੂੰ ਮਰੇ ਨੂੰ ਵੀ ਨਹੀਂ ਛੱਡਣਗੇ, ਉਹ ਵੀ ਉੱਥੇ ਵੀ ਤੇਰਾ ਸਾਥ ਨਿਭੇਗਾ। ਪੰਜਵੇਂ ਪਾਤਸ਼ਾਹ ਦਾ ਵਚਨ ਹੈ, ਜਾਂ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਉਹਾਂ ਨਾਮ ਤੇਰਾ ਸੰਗ ਸਹਾਈ, ਜਹਾਂ ਮਹਾ ਭਿਆਨ ਦੂਤ ਜਮ ਦਲੈ ਤੈ ਕੇਵਲ ਨਾਮ ਸੰਗ ਤੇਰਾ ਚੱਲੈ। ਉੱਥੇ ਨਾਮ ਨੇ ਸਹਾਇਤਾ ਕਰਨੀ ਹੈ, ਉੱਥੇ ਬੰਦਗੀ ਨੇ ਨਿਭਣਾ ਭਾਈ ਤੇਰੇ ਨਾਲ। ਇਸੇ ਭਾਵ ਦੇ ਵਿੱਚ ਪਾਤਸ਼ਾਹ ਕਹਿੰਦੇ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰ। ਰੱਬ ਦੇ ਭੰਡਾਰੇ ਇੰਨੇ ਭਰੇ ਪਏ ਨੇ, ਕਦੇ ਤੋਟ ਹੀ ਨਹੀਂ ਆਉਂਦੀ। ਮਹਾਰਾਜ ਜੀ ਕਹਿੰਦੇ ਤੋਟ ਨਾ ਆਵੈ ਵੱਧ ਦੋ ਜਾਈ, ਖਾਵੋ ਖਰਚੋ ਰਲ ਮਿਲ ਭਾਈ। ਮਹਾਰਾਜ ਜੀ ਕਹਿੰਦੇ ਰਲ ਮਿਲ ਕੇ ਖਰਚੋ, ਕਦੇ ਤੋਟ ਨਹੀਂ ਆਉਂਦੀ ਰੱਬ ਦੇ ਭੰਡਾਰਿਆਂ 'ਚ। ਇਹਦੇ ਲਾਹਾ ਹੀ ਲਾਹਾ ਹੈ, ਲਾਭ ਹੀ ਲਾਭ ਹੈ ਜਿਹੜਾ ਵਣਜ ਕਰਦਾ ਰੱਬ ਦੇ ਪਿਆਰਿਆਂ ਦੇ ਨਾਲ, ਜਿਹੜਾ ਬੰਦਗੀ ਦੇ ਵਣਜ ਕਰਦਾ, ਜਿਹੜਾ ਸੰਗਤ ਦਾ ਵਣਜ ਕਰਦਾ। ਮਹਾਰਾਜ ਜੀ ਕਹਿੰਦੇ ਲਾਹਾ ਖੱਟਦਾ ਏ ਭਾਈ। ਕਿਉਂ? ਉਹ ਹਰੀ ਦੇ ਤਾਂ ਭੰਡਾਰੇ ਭਰੇ ਪਏ ਨੇ। ਮਹਾਰਾਜ ਕਹਿੰਦੇ ਹਰ ਭਗਤ ਭਰੇ ਭੰਡਾਰ। ਪਰਮਾਤਮਾ ਦੇ ਘਰ ਦਾ ਤਾਂ ਭੰਡਾਰਾ ਭਰਿਆ ਪਿਆ, ਉਹ ਤਾਂ ਕਦੇ ਊਣਾ ਹੀ ਨਹੀਂ ਹੁੰਦਾ। ਆਪਾਂ ਪੜ੍ਹਦੇ ਆ ਨਾ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ ਦਿੰਦਾ ਤੋਟ ਨਾ ਆਵਈ, ਅਗੰਤ ਭਰੇ ਭੰਡਾਰ। ਕਿਤੇ ਪੜ੍ਹਦਿਆਂ ਤੋਟ ਨਾ ਆਵੈ ਵੱਧ ਦੋ ਜਾਈ। ਰੱਬ ਦੇ ਭੰਡਾਰੇ ਦੇ ਵਿੱਚ ਕਦੇ ਤੋਟ ਨਹੀਂ ਆਉਂਦੀ, ਵੱਧਦਾ ਏ। ਜਿੰਨਾ ਨਾਮ ਜਪਾਂਗੇ ਲਾਹਾ ਹੀ ਲਾਹਾ ਹੈ। ਸੰਤਨ ਮੋਕੋ ਪੂੰਜੀ ਸੌਂਪਈ, ਕਹਿੰਦੇ ਰੱਬ ਦੇ ਪਿਆਰਿਆਂ ਦੀ ਸੰਗਤ ਕੀਤੀ ਤੇ ਭੰਡਾਰੇ ਦੀ ਪੂੰਜੀ ਵੀ ਮਿਲ ਗਈ।